ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਜਿਵੇਂ ਜਿਵੇਂ ਉਮਰ ਵੱਧਦੀ ਹੈ, ਉਵੇਂ ਉਵੇਂ ਕਈ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਪਰ ਅੱਜ ਕੱਲ੍ਹ ਸਰੀਰ ਇਹੋ ਜਿਹੇ ਹੋ ਗਏ ਨੇ ਕਿ ਹਰ ਉਮਰ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਤੁਹਾਨੂੰ ਘੇਰ ਲੈਂਦੀ ਹੈ। ਖਾਸ ਕਰ ਦਰਦ, ਦਰਦ ਮੋਢੇ ਦਾ ਹੋਵੇ, ਦਰਦ ਗੋਡੇ ਦਾ ਹੋਵੇ, ਦਰਦ ਲੱਤਾਂ ਦਾ ਹੋਵੇ, ਦਰਦ ਤੁਹਾਡੀ ਕਮਰ ਦੇ ਵਿੱਚ ਹੋਵੇ, ਤਾਂ ਤੁਹਾਨੂੰ ਸਾਰੇ ਕੰਮਾਂ ਤੋਂ ਮੁਹਤਾਜ ਕਰ ਦਿੰਦਾ ਹੈ। ਤੁਹਾਡਾ ਕੰਮ ਦੇ ਵਿੱਚ ਮਨ ਨਹੀਂ ਲੱਗਦਾ, ਤੁਸੀਂ ਚੰਗੀ ਤਰ੍ਹਾਂ ਤੁਰ ਫਿਰ ਨਹੀਂ ਸਕਦੇ ਤੇ ਉਹਦਾ ਸਿੱਧਾ ਅਸਰ ਦਿਮਾਗ ਦੇ ਉੱਤੇ ਵੀ ਪੈਣਾ ਸ਼ੁਰੂ ਹੋ ਜਾਂਦਾ ਹੈ। ਯਾਰ ਮੇਰੇ ਤੋਂ ਤਾਂ ਉੱਠਿਆ ਨਹੀਂ ਜਾਂਦਾ, ਮੇਰੇ ਤੋਂ ਤੁਰਿਆ ਨਹੀਂ ਜਾਂਦਾ। ਜੇ ਕੋਈ ਕਹਿ ਦੇਵੇ ਵੀ ਫਲਾਣੀ ਥਾਂ ਤੇ ਜਾ ਕੇ, ਬੰਦਾ ਕਹਿੰਦਾ ਯਾਰ ਤੂੰ ਜਾਇਆ ਵੀਰੇ, ਮੇਰੇ ਤਾਂ ਗੋਡੇ ਨੇ ਅੱਜ ਜਵਾਬ ਦੇਈ ਬੈਠੇ ਨੇ। ਹੱਲ ਕੀ ਹੋਣਾ ਚਾਹੀਦਾ ਜਿਹੜਾ ਤੁਹਾਡੇ ਲਈ ਫਾਇਦੇਮੰਦ ਹੋਵੇ, ਉਹਦਾ ਕੋਈ ਸਾਈਡ ਇਫੈਕਟ ਨਾ ਹੋਵੇ ਤੇ ਤੁਸੀਂ ਘਰ ਬੈਠੇ ਵੀ ਉਹ ਚੀਜ਼ ਅਜ਼ਮਾ ਸਕੋ? ਇਹੋ ਜਿਹੇ ਹੱਲ ਲੱਭਣ ਵਾਸਤੇ ਅਸੀਂ ਅਕਸਰ ਚੰਡੀਗੜ੍ਹ ਆਉਣੇ ਹੁੰਦੇ ਆ, Vardhan ਆਯੁਰਵੈਦਿਕ ਸੈਂਟਰ ਦੇ ਵਿੱਚ, ਜਿੱਥੋਂ ਦੇ MD ਨੇ ਮਿਸਟਰ Subhash Goyal, ਤੇ ਉਹ ਤੁਹਾਡੇ ਵਾਸਤੇ ਕੋਈ ਨਾ ਕੋਈ ਨਵਾਂ ਫਾਰਮੂਲਾ ਲੱਭ ਕੇ ਬੈਠੇ ਹੁੰਦੇ ਨੇ, ਸਾਡਾ ਇੰਤਜ਼ਾਰ ਕਰ ਰਹੇ ਹੁੰਦੇ ਨੇ ਕਿ ਅਸੀਂ ਆਪਣੇ ਮਾਧਿਅਮ ਰਾਹੀਂ ਉਹ ਫਾਰਮੂਲਾ ਤੁਹਾਡੇ ਤੱਕ ਪਹੁੰਚਾ ਦਈਏ ਤਾਂ ਜੋ ਤੁਸੀਂ ਸਾਰੀਆਂ ਤਕਲੀਫਾਂ ਤੋਂ ਮੁਕਤੀ ਪਾ ਸਕੋ। ਸਭ ਤੋਂ ਪਹਿਲਾਂ ਆਪਾਂ ਜਿਹੜਾ ਸਵਾਗਤ ਕਰਨਾ ਹੈ ਉਹ ਗੋਇਲ ਸਾਹਿਬ ਦਾ ਕਰਨਾ ਹੈ। ਗੋਇਲ ਸਾਹਿਬ, ਸਵਾਗਤ ਹੈ ਜੀ।
ਜੀ, ਤੁਹਾਡਾ ਵੀ ਧਰਮਿੰਦਰ ਜੀ ਬਹੁਤ ਬਹੁਤ ਸਵਾਗਤ ਹੈ।
ਗੋਇਲ ਸਾਹਿਬ, ਕਾਲਾ ਗੋਂਦ ਹੁਣ ਤਾਂ ਜਿੱਧਰ ਨਜ਼ਰ ਮਾਰੀਏ ਸੜਕਾਂ ਦੇ ਉੱਤੇ ਆਉਂਦਿਆਂ ਜਾਂਦਿਆਂ ਦੁਕਾਨਾਂ ਦੇ ਬਾਹਰ ਕਾਲਾ ਗੋਂਦ ਹੀ ਨਜ਼ਰ ਆਉਂਦਾ ਹੈ, ਬੱਸਾਂ ਦੇ ਮਗਰ ਵੀ ਕਾਲਾ ਗੋਂਦ ਨਜ਼ਰ ਆਉਂਦਾ ਵੀ ਭਾਈ ਕਾਲਾ ਗੋਂਦ ਅਜਿਹੀ ਗੋਂਦ ਬਣ ਕੇ ਉੱਭਰੀ ਹੈ ਜਿਹਨੂੰ ਤੁਸੀਂ ਕੈਪਸੂਲਾਂ ਦਾ ਰੂਪ ਦਿੱਤਾ ਹੈ ਕਿ ਉਹ ਗੋਡਿਆਂ ਦੇ ਵਿੱਚ ਇੱਕ ਨਵੀਂ ਸਫੁਰਤੀ, ਗੋਡਿਆਂ ਦੇ ਵਿੱਚ ਇੱਕ ਨਵੀਂ ਜਾਨ ਪਾਉਣ ਵਾਸਤੇ ਕਾਫੀ ਸਹਾਈ ਮੰਨੀ ਜਾ ਰਹੀ ਹੈ। ਤੇ ਲੋਕ ਵੀ ਕਮੈਂਟ ਕਰਕੇ ਦੱਸਦੇ ਨੇ ਕਿ ਭਾਈ ਸਾਨੂੰ ਤਾਂ ਇਹ ਸੀਗਾ ਵੀ ਆਪਰੇਸ਼ਨ ਤੱਕ ਦੀ ਨੌਬਤ ਆ ਗਈ ਸੀ, ਪਰ ਗੋਇਲ ਸਾਹਿਬ ਨੇ ਸਾਨੂੰ ਬਚਾ ਲਿਆ ਹੈ। ਤੇ ਹੁਣ ਵੀ ਆਪਾਂ ਅੱਜ ਇਸੇ ਦੇ ਉੱਤੇ ਗੱਲਬਾਤ ਕਰਨੀ ਹੈ ਤੇ ਇਹਦੇ ਨਾਲ ਕੁਝ ਹੋਰ ਸਮੱਸਿਆਵਾਂ ਵੀ ਜੁੜ ਗਈਆਂ ਨੇ। ਵੈਰੀਕੋਜ਼ ਦੀ ਸਮੱਸਿਆ ਵੀ ਹੋ ਗਈ, ਨਸਾਂ ਦੇ ਵਿੱਚ ਖਿਚਾਅ ਹੋ ਗਿਆ, ਨੀਲੀਆਂ ਨੀਲੀਆਂ ਜਿਹੀਆਂ ਨਾੜਾਂ ਨਜ਼ਰ ਆਉਣ ਲੱਗ ਪਈਆਂ, ਮੋਟੀਆਂ ਧਮਣੀਆਂ ਨਜ਼ਰ ਆਉਂਦੀਆਂ ਨੇ, ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਪਹਿਲਾਂ ਥੋੜ੍ਹਾ ਜਿਹਾ ਕਾਲਾ ਗੋਂਦ ਬਾਰੇ ਗੱਲ ਕਰੀਏ ਕਿ ਕਾਲਾ ਗੋਂਦ ਹੁਣ ਹਰ ਘਰ ਦੇ ਵਿੱਚ ਪਹੁੰਚਦਾ ਨਜ਼ਰ ਆ ਰਿਹਾ। ਸਾਡਾ ਮਕਸਦ ਇਹ ਨਹੀਂ ਹੁੰਦਾ ਕਿ ਹਰ ਘਰ ਦੇ ਵਿੱਚ ਰੋਗ ਹੋਵੇ, ਪਰ ਫਿਰ ਵੀ ਜਿੱਥੇ-ਜਿੱਥੇ ਕੋਈ ਸਮੱਸਿਆ ਹੈਗੀ ਆ ਉੱਥੇ ਕਾਲਾ ਗੋਂਦ ਨੇ ਉਸ ਘਰ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਚਿੰਤਾ ਮੁਕਤ ਜ਼ਰੂਰ ਕਰ ਦਿੱਤਾ ਹੈ।
ਜੀ ਧਰਮਿੰਦਰ ਜੀ, ਗੱਲ ਇਹ ਹੈ ਵੀ ਜਿਹੜਾ ਕਾਲਾ ਗੂੰਦ ਬਣਿਆ ਨਾ, ਸਾਨੂੰ ਵੀ ਨਹੀਂ ਪਤਾ ਸੀਗਾ।
ਹੂੰ ਹੂੰ
ਦੇਖੋ, ਕਈ ਵਾਰੀ ਬੰਦਾ ਕੰਮ ਕਰ ਰਿਹਾ ਹੁੰਦਾ, ਮਿਹਨਤ ਕਰ ਰਿਹਾ ਹੁੰਦਾ, ਉਹਨੂੰ ਐ ਹੁੰਦਾ ਵੀ ਮੈਂ ਐਂ ਕਰਤਾ, ਮੈਂ ਕਰਤਾ, ਪਰ ਕੁਦਰਤ ਕਰਾ ਰਹੀ ਹੁੰਦੀ ਤੁਹਾਡੇ ਕੋਲੋਂ।
ਹੂੰ ਹੂੰ
ਕੋਈ ਕੰਮ ਕੁਦਰਤ ਨੇ ਕਰਾਉਣਾ ਹੁੰਦਾ। ਦੇਖੋ, ਉਹ ਜਿਹੋ ਜਿਹਾ ਕੰਮ ਜਿਹਤੋਂ ਕਰਾਉਣਾ, ਉਹਨੇ ਉਹ ਤੋਂ ਕਰਾਉਣਾ।
ਬਿਲਕੁਲ।
ਗਵੱਈਏ ਤੋਂ ਗਾਣਾ ਗਣਵਾ ਲੈਣਾ, ਡਾਕਟਰ ਤੋਂ ਆਪਰੇਸ਼ਨ ਕਰਵਾ ਲੈਣਾ।
ਹੂੰ ਹੂੰ
ਅਤੇ ਹੁਣ ਤੁਸੀਂ ਦੇਖੋ, ਆਪਰੇਸ਼ਨ ਕਰਨ ਵਾਲੇ ਡਾਕਟਰ ਕਿੰਨੇ ਨੇ?
ਜੀ।
ਕੋਈ ਨਾਮ ਤਾਂ ਦੋ ਚਾਰ ਹੀ ਹੁੰਦੇ ਆ ਨਾ, ਵੀ ਇਹਦੇ ਕੋਲ ਜਾਣਾ ਯਾਰ, ਉੱਥੇ ਬੰਦੇ ਦਾ ਇਹ ਮਨ ਟਿਕ ਜਾਂਦਾ, ਚਾਹੇ ਉਹ ਉਦੋਂ ਵੀ ਘਟੀਆ ਕਰ ਦੇਵੇ, ਉਹਦੇ ਮਨ ਨੂੰ ਤਸੱਲੀ ਆ।
ਹੂੰ ਹੂੰ
ਔਰ ਜਿੱਥੇ ਤਸੱਲੀ ਆ ਉੱਥੇ ਹੀ ਤੁਹਾਡਾ ਕੰਮ ਹੋ ਜਾਂਦਾ, ਚਾਹੇ ਤੁਸੀਂ ਜਿਹੋ ਜਿਹਾ ਮਰਜ਼ੀ ਹੋਵੇ।
ਹੂੰ
ਇਸੇ ਤਰ੍ਹਾਂ ਜਦੋਂ ਅਸੀਂ ਕਾਲੇ ਗੋਂਦ 'ਤੇ ਕੰਮ ਕਰਿਆ, ਮੈਂ ਬਹੁਤ ਸਾਰੇ ਵੀਡੀਓ ਬਣਾਏ ਨੇ ਕਾਲੇ ਗੋਂਦ 'ਤੇ, ਬੜੇ ਲੋਕਾਂ ਨੂੰ ਦੱਸਿਆ, ਸਾਰੀ ਦੁਨੀਆ 'ਚ ਚਰਚਾ ਹੋਇਆ ਇਹਦਾ।
ਹੂੰ
ਪਰ ਤੁਸੀਂ ਯਕੀਨ ਮੰਨਿਓ ਵੀ ਪਹਿਲਾਂ ਜਿਹੜਾ ਸਾਲ 2 ਸਾਲ ਅਸੀਂ ਕੰਮ ਕਰਿਆ, ਸਾਨੂੰ ਮਤਲਬ ਮਰੀਜ਼ ਆ ਕੇ ਜਾਂ ਦੱਸਿਆ ਕਰੇ ਮੇਰਾ ਐਂ ਠੀਕ ਹੋ ਗਿਆ ਮੇਰਾ, ਅਸੀਂ ਅਚੰਭਿਤ ਜਿਹੇ ਹੋਇਆ ਕਰੀਏ, ਅੱਛਾ ਹੋ ਗਿਆ।
ਹੂੰ ਹੂੰ
ਅਤੇ ਉਹ ਕਹੇ ਹਾਂ ਗੋਇਲ ਸਾਹਿਬ ਦੇਖੋ ਤਾਂ ਸਹੀ, ਮੇਰਾ ਆਪਰੇਸ਼ਨ ਦੀ ਲੋੜ ਨਹੀਂ ਲੱਗਦੀ, ਦੇਖੋ ਗੁੱਡ।
ਹੂੰ
ਅਸੀਂ ਖੁਸ਼ ਹੋਣਾ, ਉਹ ਮਰੀਜ਼ ਨੇ ਚਲੇ ਜਾਣਾ, ਅਸੀਂ ਆਪਦੀ ਟੀਮ ਨਾਲ ਬਹਿ ਕੇ ਖੁਸ਼ ਹੋਣਾ ਵੀ ਯਾਰ ਵਧੀਆ ਚੀਜ਼ ਬਣ ਗਈ। ਅਤੇ ਅੱਛਾ, ਕਈ ਲੋਕਾਂ ਦਾ ਹੁੰਦਾ ਵੀ ਚੀਜ਼ ਚੰਗੀ ਬਣ ਗਈ ਬਈ ਚੀਜ਼ ਦੇ ਰੇਟ ਵਧਾ ਦਿਓ, ਐਂ ਕਰ। ਅਸੀਂ ਉੱਥੇ ਹੀ ਆ ਜੀ, ਜੋ ਰੇਟ ਇਹਦਾ ਪਹਿਲੇ ਦਿਨ ਸੀ ਉਹ ਅੱਜ ਵੀ ਉਹੀ ਰੇਟ ਆ।
ਹੂੰ
ਅਸੀਂ ਕਦੇ ਇਹ 'ਚ ਕੋਈ ਮਤਲਬ ਕਿਸੇ ਸਾਡੇ ਐਕਸ ਪਲੱਸ ਦਾ ਰੇਟ ਥੋੜ੍ਹਾ ਜਿਹਾ ਇਨਕਰੀਜ਼ ਹੋਇਆ ਕਿਉਂਕਿ ਇਹਦੇ 'ਚ ਗੋਲਡ ਭਸਮ ਪੈਂਦੀ ਆ, ਹੋਰ ਕਿਸੇ ਚੀਜ਼ ਦਾ ਨਹੀਂ।
ਹੂੰ
ਕਿਉਂਕਿ ਜਿੱਥੇ ਸੋਨੇ ਦੀ ਭਸਮ ਯੂਜ਼ ਹੁੰਦੀ ਆ, ਇਹ ਤੁਸੀਂ ਗੌਰ ਕਰ ਲਿਓ, ਜਦੋਂ ਸੋਨਾ 32,000 ਰੁਪਏ ਤੋਲਾ ਸੀ ਉਦੋਂ ਰੇਟ ਹੋਰ ਸੀ, 65,000 ਤੋਲਾ ਹੋ ਗਿਆ ਫਿਰ ਹੋਰ, ਹੁਣ 90,000 ਹੋਣ ਨੂੰ ਤਿਆਰ ਆ, ਹੁਣ ਹੋਰ ਕੱਲ੍ਹ ਨੂੰ ਲੱਖ ਸਵਾ ਲੱਖ ਹੋ ਜਾਊਗਾ, ਫਿਰ ਉਹ ਕੈਪਸੂਲ ਦੇ ਪ੍ਰਾਈਸ 'ਚ ਫਰਕ ਪੈਂਦਾ ਜਿਹਦੇ 'ਚ ਗੋਲਡ ਭਸਮ ਪਊਗੀ।
ਹੂੰ ਹੂੰ ਹੂੰ
ਉਹ ਮੈਂ ਕਹਿ ਕੇ ਲਊਂਗਾ ਕਿਉਂਕਿ ਮੇਰੀ ਉਹ ਆਦਤ ਨਹੀਂ ਵੀ ਮੈਂ ਘਟਾ ਦੇਵਾਂ ਚੀਜ਼, ਘਟਾਉਣੀ ਨਹੀਂ।
ਹੂੰ
ਜਦੋਂ ਲੋਕ ਸੋਨਾ ਖਰੀਦ ਸਕਦੇ ਨੇ ਤਾਂ ਫਿਰ ਕੈਪਸੂਲ ਵੀ ਖਾ ਸਕਦੇ ਨੇ, ਫਿਰ ਕਿਹੜੀ ਗੱਲ ਆ।
ਹੂੰ
ਮਤਲਬ ਇਸ ਕਰਕੇ ਨਾ ਜਿਹੜਾ ਕਾਲਾ ਗੂੰਦ ਬਣਿਆ ਇਹ ਸੱਚਮੁੱਚ ਮਤਲਬ ਕਿ ਐਸੀ ਚੀਜ਼ ਬਣ ਗਈ ਕਿ ਇਹਨੂੰ ਅਸੀਂ ਕਹਿੰਦੇ ਹੁੰਦੇ ਕਾਲਾ ਸੋਨਾ ਹੀ ਆ ਇਹ, ਔਰ ਇਹ ਰੱਬ ਦੇ ਵੱਲੋਂ ਦਿੱਤੀ ਹੋਈ ਚੀਜ਼ ਆ, ਕੁਦਰਤੀ ਆ, ਕੋਈ ਸਾਈਡ ਇਫੈਕਟ ਨਹੀਂ ਹੋਇਆ।
ਹੂੰ ਹੂੰ
ਧਰਮਿੰਦਰ ਜੀ, ਇਹ ਜਦੋਂ ਅਸੀਂ ਲੋਕਾਂ ਨੂੰ ਦੇਣਾ ਸ਼ੁਰੂ ਕੀਤਾ, ਫਿਰ ਅਸੀਂ ਇਹਨੂੰ ਹੌਲੀ ਹੌਲੀ ਪ੍ਰਿੰਟ ਕਰਾ ਲਿਆ ਵੀ ਹੁਣ ਇਹਦਾ ਨਕਲੀ ਬਣੂ, ਕਿਉਂਕਿ ਅਸਲੀ ਦੇ ਨਾਲ ਨਕਲੀ ਪਹਿਲਾਂ ਆ ਜਾਂਦਾ।
ਜੀ। ਹੂੰ
ਹੁਣ ਕੈਪਸੂਲ ਦੇ ਉੱਤੇ ਇਕੱਲੇ ਦੇ ਉੱਤੇ ਪ੍ਰਿੰਟ ਕਰਾਇਆ, ਫਿਰ ਇਹਨੂੰ GMP certified ਕਰਾਇਆ, ਫਿਰ ਇਹਦੇ ਵਿੱਚ ਕੁਛ ਛੁਪੀਆਂ ਹੋਏ ਇਹੋ ਜਿਹੀਆਂ ਚੀਜ਼ਾਂ ਅਸੀਂ ਪ੍ਰਿੰਟ ਕਰਾਈਆਂ ਵੀ ਜੇ ਕੋਈ ਬਣਾਊਗਾ ਤਾਂ ਸਾਨੂੰ ਪਤਾ ਲੱਗੂ, ਹੋਰ ਕਿਸੇ ਨੂੰ ਪਤਾ ਨਹੀਂ ਲੱਗਦਾ।
ਹੂੰ
ਔਰ ਜਦੋਂ ਕਿਸੇ ਨੇ ਬਣਾ ਲਿਆ ਫਿਰ ਉਹ ਜਾਣੇ, ਫਿਰ ਉਹ ਜਾਣੇ, ਫਿਰ ਜਾਂ ਉਹ ਜਾਣੇ ਜਾਂ ਫਿਰ ਉਹ ਜਾਣੇ।
ਜੀ।
ਅਤੇ ਫਿਰ ਉਹ ਕਿਉਂਕਿ ਕਿਸੇ ਨਾਲ ਜ਼ਿੰਦਗੀ 'ਚ ਧੋਖਾ ਉਹ ਅਲੱਗ ਚੀਜ਼ ਆ।
ਹੂੰ
ਹੁਣ ਸਾਡੇ ਕੋਲ ਕਈ ਪੇਸ਼ੈਂਟ ਆਉਂਦੇ ਆ, ਜਿਵੇਂ ਮੰਨ ਲਓ ਅਸੀਂ ਇੱਕ ਕੈਂਪ ਲਾਇਆ, ਬਠਿੰਡੇ ਲਾਇਆ, ਅੰਬਾਲੇ ਲਾਇਆ, ਕਿਤੇ ਵੀ ਲਾਇਆ, ਉਹ 'ਚ 60-70 ਪੇਸ਼ੈਂਟ ਆ ਗਏ ਕਾਲੇ ਗੋਂਦ ਦੇ, ਲੈ ਗਏ ਕੈਪਸੂਲ।
ਹੂੰ
ਔਰ ਉਹਦੇ ਵਿੱਚੋਂ ਘੱਟੋ ਘੱਟ ਤੁਸੀਂ ਦੇਖ ਲਓ ਜੀ 78% ਜਿਹੜਾ ਹੈਗਾ ਰਿਜ਼ਲਟ 100 ਆ ਜਾਂਦਾ।
ਹੂੰ
78% ਬਹੁਤ ਬੜੀ ਗੱਲ ਹੁੰਦੀ ਆ ਕਿ ਜਿਹਦੇ ਚੋਂ 70 ਪੇਸ਼ੈਂਟ, 80 ਪੇਸ਼ੈਂਟ ਦੇ ਕਰੀਬ ਸੈਟਿਸਫਾਈਡ ਹੋ ਗਏ 100 ਦੇ ਵਿੱਚੋਂ।
ਹੂੰ
ਉਹ ਕਹਿੰਦੇ ਨੇ ਵੀ ਅਸੀਂ ਖੁਸ਼ ਹਾਂ, ਉਹ ਖਾਣਗੇ ਜਿਹਨੂੰ ਪਤਾ ਵੀ ਮੈਂ ਠੀਕ ਹਾਂ। ਜਿਹੜੇ ਰਹਿ ਗਏ 79, 78 ਤੋਂ ਬਾਅਦ ਜਿਹੜੇ ਰਹਿ ਗਏ 22-23% ਉਹ ਰਹਿ ਗਏ।
ਹੂੰ
ਕਿਸੇ ਨੂੰ ਤਾਂ ਲੱਗਦਾ ਵੀ ਭਾਈ ਮੇਰੀ ਅਫੋਰਡ ਨਹੀਂ ਕਰ ਸਕਦਾ, ਉਹ ਜੇ ਸਾਨੂੰ ਦੱਸ ਦਿੰਦਾ ਤਾਂ ਅਸੀਂ ਉਹਨੂੰ ਅਫੋਰਡ ਵੀ ਕਰਾ ਦਿੰਦੇ ਹਾਂ ਕਿਸੇ ਨਾ ਕਿਸੇ ਤਰੀਕੇ।
ਹੂੰ
ਅਤੇ ਜਾਂ ਫਿਰ ਉਹ ਰਹਿ ਗਏ ਜਿਹੜੇ ਸਿਰਫ ਇਹੀ ਦੇਖਣ ਆਉਂਦੇ ਨੇ ਵੀ ਦੇਖਦੇ ਹਾਂ ਕੀ ਕਰਦਾ, ਉਹ ਫਿਰ ਉਹ ਰਹਿ ਜਾਂਦੇ ਨੇ ਵੀ ਚੱਲ ਉਹ ਦੇਖਣ ਦਿਖਾਈ 'ਚ ਹੀ ਰਹਿ ਜਾਂਦੇ ਨੇ।
ਹੂੰ
ਮਤਲਬ ਜਿਹਦੇ ਪੂਰਾ ਭਰੋਸਾ ਕਰਕੇ ਆਉਂਦੇ, ਜਿਹੜੇ ਮੈਂ ਦੇਖਦਾ ਮੂੰਹ 'ਤੇ ਭਰੋਸਾ ਲਿਖਿਆ ਹੁੰਦਾ, ਵੀ ਗੋਇਲ ਸਾਹਿਬ ਬਸ ਹੁਣ ਅਸੀਂ ਆ ਗਏ, ਆਖਰੀ ਸਾਡੀ ਆਹੀ ਉਮੀਦ ਆ।
ਹੂੰ
ਮੇਰੀਆਂ ਅੱਖਾਂ 'ਚੋਂ ਪਾਣੀ ਆ ਜਾਂਦਾ ਵੀ ਹੇ ਮਾਲਕ, ਤੂੰ ਮੈਨੂੰ ਉਸ ਕੁਰਸੀ 'ਤੇ ਬਿਠਾਇਆ, ਤੈਂ ਹੀ ਨਵਾਜਿਆ, ਤੈਂ ਹੀ ਮੇਰੇ ਹੱਥ 'ਚ ਚੀਜ਼ ਦਿੱਤੀ ਆ, ਹੁਣ ਇਹਨੂੰ ਠੀਕ ਵੀ ਤੂੰ ਹੀ ਕਰਨਾ।
ਹੂੰ ਜੀ।
ਮੈਂ ਬਾਬਾ ਦੀਪ ਸਿੰਘ ਜੀ ਦਾ ਨਾਂ ਲੈ ਕੇ, ਬਾਬਾ ਜੀ ਨੂੰ ਆਸ਼ੀਰਵਾਦ ਲੈ ਕੇ ਉਹਨਾਂ ਦਾ, ਕਿਉਂਕਿ ਉਦੋਂ ਬੜੇ ਸੰਤਾਂ ਦਾ ਮੈਂ ਤਾਂ ਨਹੀਂ ਲੈਂਦਾ ਵੀ ਜਿਹੜਾ ਕੰਮ ਇਹਨਾਂ ਨੇ ਕਰਾ ਦੇਣਾ, ਇਹਨਾਂ ਨੇ ਦਸੇ ਗੁਰੂਆਂ ਤੋਂ ਕੰਮ ਕਰਾ ਲੈਣਾ, ਮੈਂ ਇਹ ਇਕੱਲੇ ਹੀ ਕੰਮ ਕਰਦੇ ਆ ਜੀ, ਐਡੀ ਤਾਕਤ ਆ।
ਹੂੰ ਹੂੰ
ਮੈਂ ਦੇਖਿਆ ਵੀ ਜਿਹੜੇ ਮਰੀਜ਼ ਮਤਲਬ ਐਂ ਲੱਗਦਾ ਹੁੰਦਾ ਆ ਕੇ 3 ਮਹੀਨੇ ਬਾਅਦ ਮੇਰੇ ਕੋਲ ਬਹਿ ਜਾਂਦੇ ਨੇ ਵੀ ਗੋਇਲ ਸਾਹਿਬ 3 ਮਹੀਨੇ ਦਵਾਈ ਖਾ ਲਈ, ਨਹੀਂ ਫਰਕ ਪਿਆ।
ਹੂੰ
ਮੈਨੂੰ ਪਤਾ ਹੁੰਦਾ ਵੀ ਇਹਨਾਂ ਦੀ ਪ੍ਰੋਬਲਮ ਕਿਹੜੀ ਸੀ, ਵੀ ਨਹੀਂ ਪੈਣਾ ਫਰਕ। ਫਿਰ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਵੀ ਐਂ ਕਰੋ, 1 ਮਹੀਨਾ ਦਵਾਈ ਤੁਹਾਨੂੰ ਮੈਂ ਦਿੰਦਾ ਆਪਦੇ ਕੋਲੋਂ, ਤੁਸੀਂ ਇੰਜੋਏ ਕਰੋ, ਅਗਲੇ ਮਹੀਨੇ ਗੱਲ ਕਰਾਂਗੇ, ਤੁਸੀਂ ਅੱਜ ਮੇਰੇ ਕਹਿਣ 'ਤੇ ਲੈ ਕੇ ਜਾਓ।
ਹੂੰ ਹੂੰ
ਮੈਂ ਅਰਦਾਸ ਪਾ ਕੇ ਜੀ ਦਵਾਈ ਦਿੱਤੀ ਆ, ਔਰ ਅਗਲੇ ਮਹੀਨੇ ਅਗਲੇ ਦਾ ਰਿਜ਼ਲਟ ਆ ਜਾਂਦਾ ਵੀ ਗੋਇਲ ਸਾਹਿਬ ਕੁਛ ਨਾ ਕੁਛ ਹੈਗਾ।
ਹੂੰ
ਮੈਂ ਫਿਰ ਭੁੱਬਾਂ ਨਿਕਲਦੀਆਂ ਨੇ ਵੀ ਅੱਜ ਕੰਮ ਤਾਂ ਗੋਇਲ ਨੇ ਨਹੀਂ ਕੀਤਾ, ਹੁਣ ਤਾਂ ਮੰਨ ਲਾ ਵੀ ਤਾਂ ਹੀ ਕੀਤਾ।
ਹੂੰ
ਔਰ ਸੱਚੀ ਮੁੱਚੀ ਕਰ ਰਿਹਾ ਜੀ ਮਾਲਕ, ਕੰਮ ਕਰ ਰਿਹਾ, ਕਿਉਂਕਿ ਸਾਡੇ ਪੰਜਾਬ ਦੇ ਲੋਕ, ਪੰਜਾਬੀਆਂ ਦੀ ਇੰਨੀ ਆਸਥਾ, ਮੇਰੇ ਹਰ ਕੈਬਨ 'ਚ ਬਾਬਾ ਜੀ ਦੀ ਫੋਟੋ ਲੱਗੀ ਹੋਈ ਆ, ਲੋਕ ਆ ਕੇ ਉਹਨੂੰ ਮੱਥਾ ਟੇਕੀ ਜਾਂਦੇ ਨੇ, ਇੰਨੀ ਆਸਥਾ ਲੋਕਾਂ ਦੀ।
ਹੂੰ ਜੀ। ਹੂੰ
ਕਿਉਂਕਿ ਇਹ ਜਿਹੜੀ ਆਸਥਾ ਐਵੇਂ ਨਹੀਂ ਬਣਦੀ, ਕੁਛ ਮੇਰੀ ਆਸਥਾ ਨੂੰ ਦੇਖਦੇ ਨੇ ਲੋਕ ਵੀ ਯਾਰ ਇਹ ਬੰਦਾ ਹੈ ਬਾਣੀਆ, ਮੰਨਦਾ ਬਾਬਾ ਜੀ ਨੂੰ, ਕਿਉਂਕਿ ਕਿਸੇ ਦਾ ਭਾਣਾ ਮੰਨਣਾ ਪੈਂਦਾ, ਜਿਹੜੇ ਅੱਖੀਂ ਦੇਖ ਲਓ ਤਜਰਬੇ ਉਹ ਮੰਨਣੇ ਪੈਂਦੇ।
ਹੂੰ ਹੂੰ
ਤਾਂ ਅਸੀਂ ਜਦੋਂ ਦੇਖਦੇ ਹਾਂ ਵੀ ਵਾਕਈ ਲੋਕ ਰੋਂਦੇ ਰੋਂਦੇ ਆਉਂਦੇ ਆ, ਖੁਸ਼ ਹੋ ਕੇ ਜਾਂਦੇ ਆ। ਤਾਂ ਇਹ ਕਾਲਾ ਗੂੰਦ ਜਿਹੜਾ ਸੀਗਾ, ਇਹ ਵੈਸੇ ਤਾਂ ਚਲੋ ਵੱਡੀ ਦੇਣ ਆ, ਇਹ ਜਦੋਂ ਬਣਦਾ ਸੀ ਇਹਦਾ ਇੱਕ ਵੱਡਾ ਕੱਢ ਕੇ ਹਿੱਸਾ ਜਿਹੜਾ ਹੈਗਾ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸੁਲੱਖੀਆਂ ਸਾਹਿਬ ਅਸੀਂ ਦੇ ਕੇ ਆਉਂਦੇ ਹਾਂ, ਉੱਥੇ ਉਹ ਭਾਈ ਜੀ ਵੰਡ ਦਿੰਦੇ ਨੇ ਲੋਕਾਂ ਨੂੰ ਵੀ ਲੈ ਗੋਡੇ ਦੁਖਦੇ ਨੇ ਲੈ ਜਾ, ਅਤੇ ਉਹ ਨੈਚੁਰਲੀ ਭਾਵ ਆਉਂਦਾ ਲੋਕਾਂ ਦਾ, ਖੁਸ਼ੀ ਆਉਂਦੀ ਹੈ, ਅਤੇ ਉਹਦਾ ਬੈਨੀਫਿਟ ਤੁਸੀਂ ਦੇਖੋ ਬ੍ਰਹਮਾਂਡ 'ਚੋਂ ਮਿਲਦਾ, ਤਾਕਤ ਮਿਲਦੀ ਹੈ ਚੀਜ਼ ਨੂੰ।
ਹੂੰ ਹੂੰ ਜੀ।
ਅਤੇ ਜਦੋਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਜਾਂਦੇ ਹਾਂ, ਵੈਸੇ ਹੀ ਹੌਸਲਾ ਹੁੰਦਾ ਜੀ, ਉੱਥੇ ਇੰਨਾ ਪਿਆਰ ਕਰਦੇ ਨੇ ਸਾਰੇ, ਸਤਿਕਾਰ ਕਰਦੇ ਨੇ।
ਹੂੰ ਹੂੰ
ਅਤੇ ਫਿਰ ਅੱਛਾ ਇਹਦਾ ਅਸੀਂ ਤੇਲ ਬਣਾ ਤਾ ਜੀ, ਜਦੋਂ ਦੇਖਿਆ ਵੀ ਰਿਜ਼ਲਟ ਹੋਰ ਆ ਰਿਹਾ, ਫਿਰ ਅਸੀਂ ਤੇਲ ਵੀ ਬਣਾ ਤਾ।
ਜੀ।
ਇਸੇ ਤੋਂ ਅਸੀਂ ਕਾਲਾ ਗੂੰਦ ਜੈਲ ਬਣਾਇਆ।
ਜੀ।
ਜਿਹੜਾ ਜੈਲ ਬਣਿਆ ਨਾ ਜੀ, ਉਹ ਐਸਾ ਬਣਿਆ, ਕਈ ਬੀਬੀਆਂ ਤਾਂ ਮੈਨੂੰ ਐਂ ਕਹਿੰਦੀਆਂ ਵੀ ਰਾਤ ਤੇਰੀ ਸ਼ੀਸ਼ੀ ਮਹੀਨਾ ਨਹੀਂ ਤਾਂ 3 ਮਹੀਨੇ ਚੱਲ ਜੂ, ਇਹ ਤਾਂ ਐਂ ਲਾਉਣੀ ਆ ਮਾੜਾ ਜਿਹਾ, ਜਲਦਾ ਹੀ ਬਹੁਤ ਆ, ਲੜਦਾ ਹੀ ਬਹੁਤ ਆ, ਕਿਉਂਕਿ ਇਹ ਲੜਦਾ ਉੱਥੇ ਆ ਜਿੱਥੇ ਪ੍ਰੋਬਲਮ ਆ।
ਹੂੰ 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 ਜੀ।
ਜਦੋਂ ਪ੍ਰੋਬਲਮ ਖਤਮ ਹੋ ਗਈ ਫਿਰ ਨਹੀਂ ਲੜਦਾ, ਫਿਰ ਇਹ ਨੋਰਮਲ ਕਰੀਮ ਵਾਂਗੂ ਅਸਰ ਕਰਦਾ। ਅਤੇ ਉਹ ਜਦੋਂ ਫਿਰ ਉਹਨਾਂ ਨੂੰ ਮੈਂ ਸਮਝਾਉਣਾ ਵੀ ਇਹਨੂੰ ਮਲੀ ਜਾਓ, ਮਲੀ ਜਾਓ, ਮਲੀ ਜਾਓ, 10-5 ਮਿੰਟ ਲੜੂਗਾ, ਲੜੀ ਜਾਣ ਦਿਓ, ਲੜੀ ਜਾਣ ਦਿਓ। ਉਸ ਤੋਂ ਬਾਅਦ ਜੇ ਜ਼ਿਆਦਾ ਲੜਦਾ ਤਾਂ ਨਾਰੀਅਲ ਤੇਲ ਮਲ ਦਿਓ, ਆਪੇ ਟਿਕ ਜੂ, ਕਿਉਂਕਿ ਇਹਦੀ ਕਾਟ ਹੀ ਨਾਰੀਅਲ ਤੇਲ ਆ।
ਹੂੰ
ਜਦੋਂ ਇਹ ਲੜਦਾ ਇਹਨੂੰ ਕੱਟ ਦਿੰਦਾ ਨਾਰੀਅਲ ਤੇਲ, ਔਰ ਸ਼ਾਂਤ ਹੋ ਜਾਂਦਾ, ਔਰ ਗੋਡਾ ਇਹ ਲਚਕ ਫੜ ਲੈਂਦਾ ਜੀ।
ਹੂੰ ਹੂੰ
ਜਿਹੜਾ ਮਤਲਬ ਰਾਤ ਨੂੰ ਮਤਲਬ ਲੈਂਦਾ ਨਾ, ਇਹਨੂੰ ਲਗਾਉਂਦਾ, ਉਹਨੂੰ ਪਤਾ।
ਹੂੰ
ਦਿਨ 'ਚ ਅਸੀਂ ਬਣਾਇਆ ਜੀ ਤੇਲ ਕਾਲਾ ਗੂੰਦ ਵਿਦ ਕੇਸਰ, ਕੇਸਰ ਪਾ ਕੇ, ਕੇਸਰ ਦੀਆਂ 'ਚ ਕਲੀਆਂ ਪੈਂਦੀਆਂ ਨੇ ਜੀ, ਸਪੈਸ਼ਲ ਬੋਇਲ ਹੁੰਦਾ।
ਹੂੰ
ਔਰ ਇਹਦਾ ਵੀ ਪ੍ਰਾਈਸ ਦੇਖ ਲਓ ਤੁਸੀਂ ਧਰਮਿੰਦਰ ਜੀ, ਜਿਹੜਾ ਅਸੀਂ ਰੱਖਿਆ ਸੀ ਸਟਾਰਟਿੰਗ ਦੇ ਵਿੱਚ, ਇਹਦਾ ਅੱਜ ਵੀ ਉਹੀ ਆ।
ਹੂੰ
ਅਸੀਂ ਇਹਨਾਂ ਚੀਜ਼ਾਂ ਦੇ ਪ੍ਰਾਈਸ ਨਹੀਂ ਬਦਲਦੇ ਜਿਹੜੇ ਜੜੀ ਬੂਟੇ ਆ, ਕਿਉਂਕਿ ਜੜੀ ਬੂਟੀ ਦਾ ਕੀ ਹੁੰਦਾ, ਜਿਹੜੀ 80,000 ਰੁਪਏ ਕੁਇੰਟਲ ਆ, ਉਹ ਅੱਜ ਹੋ ਜੂਗੀ ਵੱਧ ਤੋਂ ਵੱਧ 80,000 ਦੀ ਜਗ੍ਹਾ ਕਰੋੜ। ਇਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਿਵੇਂ ਲੱਖ ਹੋ ਗਿਆ, 2 ਲੱਖ ਹੋ ਗਿਆ, ਇਹ ਜਿਵੇਂ ਹੁਣ ਕੋਈ ਲੱਖ ਰੁਪਏ ਦੀ ਚੀਜ਼ ਆ ਰਹੀ ਹੈ ਕੁਇੰਟਲ, ਉਹ 1.25 ਲੱਖ ਦੀ ਹੋ ਜੂ, 20-25 ਨਾਲ ਕੋਈ ਫਰਕ ਨਹੀਂ ਪੈਂਦਾ। 20% 25% ਰੇਟ ਵਧਾਉਣ ਨੂੰ ਜੀਅ ਨਹੀਂ ਕਰਦਾ। ਅਤੇ ਇਹ ਜਿਹੜੀਆਂ ਚੀਜ਼ਾਂ ਨੇ, ਜਦੋਂ ਇਹ ਡਬਲ ਰੇਟ ਹੋਣਗੇ ਫਿਰ ਕਿਤੇ ਜਾ ਕੇ ਇਹਨਾਂ ਨੂੰ ਫਰਕ ਪਊਗਾ। ਹਾਲੇ ਬੜੀ ਦੂਰ ਆ, 2030 ਸਨ ਬੜੀ ਦੂਰ ਆ, ਉਹ ਤੋਂ ਬਾਅਦ ਕਿਤੇ ਦੁਨੀਆ ਬਦਲੂਗੀ ਇਹਨਾਂ ਦੀ, ਜਦ ਤੱਕ ਇਹ ਇਹੋ ਜਿਹੇ ਪ੍ਰਾਈਜ਼ ਰਹਿਣ ਵਾਲੇ ਨੇ।
ਜੀ।
ਅਤੇ ਇਹ ਅਸੀਂ ਜਦੋਂ ਤੇਲ ਦਿੰਦੇ ਹਾਂ, ਇਹ ਤੇਲ ਦਿਨ 'ਚ ਮਲਣਾ ਜੀ। ਹੁਣ ਦਿਨ 'ਚ ਅਸੀਂ ਅਗਲੇ ਨੂੰ ਕਹਿੰਦੇ ਹਾਂ ਕਿ ਬਈ ਇਹਨੂੰ ਲੱਤਾਂ ਦੇ ਉੱਤੇ ਲਾ ਕੇ ਨਾ ਪੂਰਾ ਐਂ ਘੁਮਾ ਕੇ ਮਲਣਾ, ਐਂ ਐਂ ਘੁਮਾ ਕੇ ਮਲਣਾ ਤੇਲ।
ਹੂੰ
ਜਦੋਂ ਪਹਿਲਾਂ ਤੇਲ ਮਲ ਲਓ, ਫਿਰ ਇਹਨੂੰ ਐਂ ਘੁਮਾਓ।
ਹੂੰ
ਜਿੰਨਾ ਜ਼ੋਰ ਦੀ ਘੁਮਾਓਗੇ ਉਹ ਉਨੀਆਂ ਜਿਹੜੀਆਂ ਬਰੀਕ ਕਾਫ ਮਸਲਸ ਨੇ ਉਹਦੇ ਵਿੱਚ ਬਲੱਡ ਸਰਕੂਲੇਸ਼ਨ ਹੁੰਦਾ। ਉਹ ਸਰਕੂਲੇਸ਼ਨ ਦੇ ਨਾਲ ਲੱਤਾਂ ਦੇ ਵਿੱਚ ਨਸਾਂ ਖੁੱਲ੍ਹਣ ਲੱਗ ਜਾਂਦੀਆਂ।
ਹੂੰ
ਜਦੋਂ ਨਸਾਂ ਖੁੱਲ੍ਹਦੀਆਂ, ਜਿਵੇਂ ਆਪਾਂ ਕਹਿੰਦੇ ਜਵਾਕ ਨੂੰ ਲੱਤਾਂ 'ਤੇ ਖੜ੍ਹਾ ਲਓ, ਭਾਫ ਨਿਕਲੂਗੀ, ਉਹੀ ਹੁੰਦੀ ਆ ਭਾਫ, ਅਤੇ ਉਹ ਸਰਕੂਲੇਸ਼ਨ ਬਣਦਾ ਬਲੱਡ ਦਾ, ਉਹ ਭਾਫ ਹੋ ਗਈ।
ਹੂੰ
ਤਾਂ ਇਹ ਜਿਹੜੀ ਚੀਜ਼ ਹੈ ਨਾ, ਉਹਦੇ ਨਾਲ ਹਲਕੀਆਂ ਹੋ ਜਾਂਦੀਆਂ ਲੱਤਾਂ।
ਹੂੰ
ਤਾਂ ਰਾਤ ਨੂੰ ਫਿਰ ਅਸੀਂ ਉਹਨੂੰ ਕਹਿੰਦੇ ਹਾਂ ਵੀ ਇੱਕ ਪੰਚਮ ਹਲਦੀ ਦੁੱਧ 'ਚ ਪਾ ਲਾ ਵੀ ਇੱਕ ਚਮਚਾ ਛੋਟਾ ਜਾਂ ਅੱਧਾ ਚਮਚਾ ਨੋਰਮਲ, ਇਹਨੂੰ ਐਂ ਦੁੱਧ 'ਚ ਪਾ ਕੇ ਘੋਲਣਾ, ਗਰਮ ਦੁੱਧ 'ਚ ਪਾ ਲਓ, ਗਰਮ ਦੁੱਧ 'ਚ ਘੋਲ ਲਓ, ਗਲਾਸ 'ਚ ਦੁੱਧ ਪਾ ਲਓ ਉਬਲਦਾ ਉਬਲਦਾ, ਉਹਦੇ ਵਿੱਚ ਫਿਰ ਇਹ ਪਾ ਕੇ ਉਹਨੂੰ ਘੋਲ ਕੇ ਢੱਕ ਦਿਓ।
ਹੂੰ ਜੀ।
ਜਦੋਂ ਦੁੱਧ ਘੁੱਟ ਭਰਨ ਜੋਗਾ ਹੋ ਗਿਆ, ਨੋਰਮਲ ਪੀਣ ਜੋਗਾ ਹੋ ਗਿਆ, ਫਿਰ ਤੁਸੀਂ ਇੱਕ ਕਾਲੇ ਗੂੰਦ ਦਾ ਕੈਪਸੂਲ ਰੱਖੋ ਮੂੰਹ 'ਚ, ਦੁੱਧ ਪੀਣਾ ਸ਼ੁਰੂ ਕਰ ਦਿਓ ਹਲਦੀ ਵਾਲਾ ਦੁੱਧ ਪੀ ਕੇ ਰਾਤ ਨੂੰ ਆਹ ਕਰੀਮ ਮਲ ਕੇ ਕਾਲੇ ਗੂੰਦ ਵਾਲੀ ਸੌਂ ਜਾਓ। ਧਰਮਿੰਦਰ ਜੀ, ਸਵੇਰੇ ਜਿਹੜਾ ਬੰਦਾ ਰਾਤ ਨੂੰ ਇਹ ਕਰਦਾ, ਸਵੇਰੇ ਉਹਨੂੰ ਘੱਟੋ ਘੱਟ 2-4% ਫਰਕ ਪਿਆ ਹੁੰਦਾ।
ਹੂੰ ਜੀ।
2-4% ਦਾ ਮਤਲਬ ਵੀ 10-12 ਦਿਨ ਕਰਨ ਤੋਂ ਬਾਅਦ ਜਦੋਂ ਸਵੇਰੇ ਉੱਠਦਾ, ਐ ਮੰਜਾ ਫੜਦਾ ਤੀ, ਐ ਕੰਧਾਂ ਫੜ ਫੜ ਤੁਰਦਾ ਤੀ, ਐ ਕਰ ਕਰ ਉੱਠਦਾ ਤੀ, ਹਾਏ ਰੱਬਾ, ਸਵੇਰੇ ਉਹ ਬੰਦਾ ਸਵੇਰੇ ਉੱਠਦਾ ਸਿੱਧਾ ਔਰ ਕਹਿੰਦਾ ਗੋਇਲ ਸਾਹਿਬ thank you.
ਹੂੰ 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 ਹੂੰ
ਉਹ ਹਾਏ ਹਾਏ ਕਰਨ ਵਾਲਾ thank you ਕਰਨ ਲੱਗ ਜਾਂਦਾ। ਤਾਂ ਉਹ ਜਿਹੜੇ thank you ਮਿਲਦੇ ਨੇ ਮੈਨੂੰ, ਸ਼ਾਇਦ ਉਹਨਾਂ ਕਰਕੇ ਮੈਂ ਐਨਰਜੈਟਿਕ ਹਾਂ, ਉਹਨਾਂ ਕਰਕੇ ਮੈਂ ਤੁਹਾਡੇ ਵਿੱਚ ਬੈਠਾ।
ਹੂੰ
ਔਰ ਜਾਣਾ ਤਾਂ ਸਭ ਨੇ ਆ ਦੁਨੀਆ 'ਚੋਂ, ਪਰ ਰੱਬ ਅੱਗੇ ਇਹੀ ਦੁਆ ਵੀ ਐਂ ਕੋਟ ਪੈਂਟ 'ਚ ਹੀ ਲੈ ਕੇ ਜਾਈਂ, ਤਸੱਲੀ ਨਾਲ ਕੰਮ ਕਰਦੇ ਕਰਦੇ ਚਲੇ ਜਾਈਏ, ਕਿਸੇ 'ਤੇ ਬੋਝ ਨਾ ਬਣੀਏ। ਅਤੇ ਇਹ ਜਿਹੜੀਆਂ ਚੀਜ਼ਾਂ ਇਹ ਤਾਂ ਹੀ ਹੋਣਗੀਆਂ ਜੇ ਮੈਂ ਤੁਹਾਡੇ ਨਾਲ ਖਰੀਆਂ ਖਰੀਆਂ ਗੱਲਾਂ ਕਰੂੰਗਾ, ਖਰਾ ਖਰਾ ਕੰਮ ਕਰੂੰਗਾ। ਜੇ ਮੈਂ ਤੁਹਾਡੇ ਨਾਲ ਗਲਤ ਕਰੂੰ, ਕਿਤੇ ਠੱਗੀ ਮਾਰੂੰਗਾ, ਤਾਂ ਨੈਚੁਰਲੀ ਇੱਥੇ ਹੀ ਦੇ ਕੇ ਜਾਣਾ ਪਊ, ਚਾਹੇ ਕੋਈ ਵੀ ਆ।
ਹੂੰ ਜੀ।
ਕਈ ਤੁਸੀਂ ਦੇਖਿਓ ਆਪ ਡਾਕਟਰ ਸ਼ੂਗਰ ਦਾ ਮਰੀਜ਼ ਹੁੰਦਾ, ਲੋਕਾਂ ਨੂੰ ਸ਼ੂਗਰ ਦੀਆਂ ਗੋਲੀਆਂ ਸਮਝਾਉਂਦਾ ਹੁੰਦਾ।
ਹੂੰ ਹੂੰ
ਮਤਲਬ ਕਈ ਐਡੇ ਐਡੇ ਢਿੱਡ ਲੈ ਕੇ ਆਪ ਬੈਠੇ ਹੁੰਦੇ ਆ, ਲੋਕਾਂ ਨੂੰ ਮੋਟਾਪਾ ਘਟਾ ਰਹੇ ਹੁੰਦੇ ਆ।
ਹੂੰ
ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਇਹ ਐਵੇਂ ਨਹੀਂ ਬਣਦੀਆਂ। ਇਹ ਪਰਮਾਤਮਾ ਦਾ ਸ਼ੁਕਰ ਹੈ, ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ, ਪਿਆਰ ਹੈ ਕਿ ਆਪਾਂ ਕਾਲਾ ਗੋਂਦ ਜਿਹੜਾ ਦੇਣ ਨੂੰ ਮਾਰਕੀਟ 'ਚ ਕਾਮਯਾਬ ਕੀਤਾ ਹੋਇਆ, ਤੁਹਾਡਾ ਸਭ ਦਾ ਜ਼ਰੂਰਤ ਜਿਹੜੀ ਸੀ ਪੂਰੀ ਹੋਈ। ਔਰ ਫਿਰ ਕੰਪਲੇਂਟ ਹੁੰਦੀ ਹੈ ਲੋਕਾਂ ਦੀ ਇੱਕ ਬਹੁਤ ਬੜੀ ਕਿ ਵੀਰੇ ਦਰਦ ਨਹੀਂ ਹਟਦਾ।
ਹੂੰ ਜੀ। ਇਹ ਵੀ ਹੈ।
ਅੱਛਾ, ਮੈਂ ਉਹਨਾਂ ਨੂੰ ਕਹਿਣਾ ਵੀ ਜੇ ਦਰਦ ਹਟ ਗਿਆ ਨਾ, ਤੁਸੀਂ ਧਿਆਨ ਹਟਾ ਦੇਣਾ ਟਰੀਟਮੈਂਟ ਤੋਂ, ਆਪਾਂ ਬੇਸ ਠੀਕ ਕਰਨਾ, ਦਰਦ ਝੱਲ ਲਓ।
ਪਰ ਹੁਣ ਕਈ ਤਾਂ ਰੋ ਹੀ ਪੈਂਦੀਆਂ ਨੇ ਵਿਚਾਰੀਆਂ ਭੈਣਾਂ ਸਾਡੀਆਂ, ਬੰਦੇ ਤਾਂ ਨਹੀਂ ਰੋਂਦੇ ਬਹੁਤਾ, ਲੇਡੀਜ਼ ਰੋ ਪੈਂਦੀਆਂ ਨੇ ਵੀ ਵੀਰੇ ਨਹੀਂ ਕੰਮ ਨਹੀਂ ਹੁੰਦਾ, ਘਰੇ ਇੱਜ਼ਤ ਨਹੀਂ, ਹੁਣ ਘਰਦਿਆਂ 'ਤੇ ਬੋਝ ਬਣ ਗਈ, ਵੀ ਦਰਦ ਹਟਾ, ਮੈਂ ਘਰ ਦੇ ਕੰਮ ਕਰਾਂ।
ਹੂੰ ਹੂੰ
ਉਹ ਲੇਡੀਜ਼ ਨੂੰ ਕੰਮ ਦਾ ਬੜਾ ਲਾਲਚ ਹੁੰਦਾ, ਅਤੇ ਉਹਨਾਂ ਵਾਸਤੇ ਫਿਰ ਅਸੀਂ ਇੱਕ ਤਾਂ ਬਣਾਈ ਜੀ JP ਅੰਮ੍ਰਿਤ ਗੋਲੀ,
ਹੂੰ
ਇੱਕ ਅਸੀਂ ਬਣਾਇਆ ਜੋੜ ਫਿੱਟ ਕੈਪਸੂਲ।
ਹੂੰ
ਇਹ ਬਣਾਉਣਾ ਹੀ ਪਿਆ ਜੀ। ਇਹ ਜੋੜ ਫਿੱਟ ਜਿਹੜਾ ਯੂਰਿਕ ਐਸਿਡ ਨੂੰ, ਯੂਰੀਆ ਨੂੰ ਕੰਟਰੋਲ ਕਰਦਾ।
ਹੂੰ
ਫਿਰ JP ਅੰਮ੍ਰਿਤ ਗੋਲੀ ਹੈ ਜਿਹੜੀ, ਇਹ ਨਾ ਬਾਡੀ ਦੇ ਵਿੱਚ ਜਿੰਨਾ ਵੀ ਬਲੱਡ 'ਚ ਇਨਫੈਕਸ਼ਨ ਹੁੰਦਾ ਜਾਂ ਦਰਦ ਹੁੰਦਾ, ਇਨਫਲਾਮੇਸ਼ਨ ਹੁੰਦੀ ਹੈ, ਸਰੀਰ ਦੇ ਵਿੱਚ ਸੂਜਨ ਹੁੰਦੀ ਹੈ, ਇਹ ਉਹਨੂੰ ਘਟਾ ਦਿੰਦੀ ਹੈ।
ਹੂੰ
ਇਹ ਜਦੋਂ ਘਟਣੀ ਸ਼ੁਰੂ ਹੁੰਦੀ ਹੈ, ਪੇਸ਼ੈਂਟ ਨੂੰ ਕਾਫੀ ਆਰਾਮ ਮਿਲਦਾ, ਬਹੁਤ ਜ਼ਿਆਦਾ ਆਰਾਮ ਮਿਲਦਾ। ਅਤੇ ਜਿਨ੍ਹਾਂ ਨੂੰ ਗਠੀਆ ਨਾਲ ਹੁੰਦਾ, ਹੁਣ ਕਈਆਂ ਦੇ ਗੋਡੇ ਦੁਖਦੇ ਆ, ਉਹਨਾਂ ਨੂੰ ਹੋਰ ਕੁਛ ਨਹੀਂ ਹੈਗਾ, ਵੱਧ ਤੋਂ ਵੱਧ ਉਹਨਾਂ ਦੇ ਮੋਢੇ ਦੁਖਦੇ ਆ, ਸਰਵਾਈਕਲ ਹੁੰਦਾ, ਉਹ ਇਹਦੇ ਨਾਲ ਹੀ ਠੀਕ ਹੋ ਜਾਂਦਾ।
ਹੂੰ
ਸਰਵਾਈਕਲ ਦੇ ਮਰੀਜ਼ ਲਈ ਵੀ ਮੈਂ ਦੱਸ ਦੇਵਾਂ, ਆਹ ਕੱਲੀ ਕਾਲਾ ਗੂੰਦ ਕਰੀਮ ਜਿਹੜੀ ਤੁਹਾਡੇ ਘਰੇ ਵੀ ਪਈ ਹੋਊ ਕਈ ਲੋਕਾਂ ਦੇ, ਕਿਉਂਕਿ ਇੰਨੀ ਸ਼ੀਸ਼ੀ ਭਰ ਭਰ ਕੇ ਮੈਂ ਟਰੱਕਾਂ ਦੇ ਟਰੱਕ ਦੇ ਤੇ ਪੰਜਾਬ ਦੇ ਵਿੱਚ ਹਰ ਇੱਕ ਘਰ 'ਚ ਪਹੁੰਚੀ ਹੋਈ ਆ, ਵੀ ਜੇ ਤੁਹਾਡੇ ਘਰੇ ਪਈ ਆ ਤਾਂ ਤੁਹਾਡੇ ਜੇ ਸਰਵਾਈਕਲ ਦਾ ਪੇਨ ਹੁੰਦਾ, ਗਰਦਨ ਦੇ ਪਿੱਛੇ ਥੋੜ੍ਹੀ ਜਿਹੀ ਮਲੋ ਕਣਕ ਦੇ ਦਾਣੇ, ਮੱਕੀ ਦੇ ਦਾਣੇ ਜਿੰਨੀ ਕੁ।
ਹੂੰ ਜੀ।
ਜੇ ਸਿਰ 'ਚ ਮਾਈਗ੍ਰੇਨ ਦਾ ਦਰਦ ਹੁੰਦਾ ਤਾਂ ਪੁੜਪੁੜੀਆਂ 'ਚ ਲਾ ਦਿਓ ਕਣਕ ਦੇ ਦਾਣੇ ਜਿੰਨੀ ਕੁ ਲੈ ਕੇ, 5-10 ਮਿੰਟਾਂ 'ਚ ਤੁਹਾਡਾ ਕੰਮ ਕਰਨ ਨੂੰ ਜੀਅ ਕਰੂਗਾ। ਇਹ ਤੁਹਾਡਾ ਦਿਮਾਗ ਦਾ ਬੋਝ ਹਲਕਾ ਕਰ ਦਿੰਦੀ ਹੈ। ਤਾਕਤ ਜਿਹੜੀ ਹੈਗੀ ਆ ਇਹਦੇ 'ਚ ਇੰਨੀ ਕੁ ਹੈਗੀ ਆ ਕਿ ਤੁਹਾਡੇ ਜਿੰਨੇ ਵੀ ਦਰਦ ਨੇ ਉਹਨੂੰ ਖਤਮ ਕਰਨ ਦੀ ਮਦਦ। ਜਿਵੇਂ ਹੁਣ ਮੰਨ ਲਓ ਕਿ ਇਹਦਾ ਗੁੱਟ ਮੁੜ ਗਿਆ, ਇਸਦੀ ਉਂਗਲੀ 'ਚ ਦਰਦ ਹੋ ਰਿਹਾ, ਸਰੀਰ 'ਚ ਰੀੜ੍ਹ ਦੀ ਹੱਡੀ ਕਿਤੇ ਵੀ ਦਰਦ ਹੁੰਦਾ, ਇਹਨੂੰ ਤੁਸੀਂ ਆਪਣਾ ਦੋਸਤ ਬਣਾ ਕੇ ਰੱਖੋ, ਇਹ ਘਰੇ ਰੱਖੋ, ਜਿਹਨੂੰ ਅਸੀਂ ਕਾਲਾ ਗੂੰਦ ਦਾ ਜੈਲ ਬਣਾਇਆ, ਬਹੁਤ ਕਮਾਲ।
ਹੂੰ ਜੀ।
ਉਹਨਾਂ ਨਾਲ ਧਰਮਿੰਦਰ ਜੀ ਕਿਸੇ ਕਿਸੇ ਨੂੰ ਗਠੀਆ ਹੁੰਦਾ, ਗਠੀਏ ਦੇ ਮਰੀਜ਼ ਨੂੰ ਅਸੀਂ RA control, RA factor ਨੂੰ ਕੰਟਰੋਲ ਕਰਦਾ ਇਹ, ਗਠੀਏ ਨੂੰ ਕੰਟਰੋਲ ਕਰਨ ਦਾ ਪਾਊਡਰ ਨਾਲ ਦਿੰਦੇ ਹਾਂ।
ਹੂੰ ਹੂੰ
ਇਹਦੇ ਵਿੱਚ ਇੱਕ ਦੋ ਤਰ੍ਹਾਂ ਦੀਆਂ ਗੋਲੀਆਂ ਹੁੰਦੀਆਂ ਨੇ, ਉਹ ਨਾਲ ਦੇ ਦਿੰਦੇ ਹਾਂ ਕਿ ਇਹ ਗੋਲੀਆਂ ਨੂੰ ਮਿਕਸੀ 'ਚ ਪਾ ਕੇ ਪੀਸ ਲਓ, ਵਿੱਚ ਇਹ ਪਾਊਡਰ ਪਾ ਕੇ ਪੀਸ ਲਓ।
ਹੂੰ
ਜਦੋਂ ਪਾਊਡਰ ਬਣੇ ਇਹਨੂੰ ਦੁਬਾਰਾ ਇਹ 'ਚ ਭਰ ਕੇ ਰੱਖ ਲਓ।
ਹੂੰ
ਅੱਧਾ ਚਮਚਾ ਸਵੇਰੇ ਜਾਂ ਅੱਧਾ ਚਮਚਾ ਸ਼ਾਮ ਨੂੰ ਇਹਨੂੰ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ। ਇੱਕ ਤਾਂ ਇਹ ਆ।
ਜੀ।
ਬਾਕੀ ਨਾ ਧਰਮਿੰਦਰ ਜੀ ਗੋਡੇ ਜਿਹੜੇ ਨੇ ਕਿਸੇ ਸੁੱਜਦੇ ਨੇ, ਕੁਛ ਵੀ ਹੈ, ਉਹਦੇ ਬਾਰੇ ਵੀ ਜ਼ਰੂਰ ਆਪਾਂ ਨੇ ਅੱਜ ਚਾਨਣ ਪਾ ਕੇ ਜਾਣਾ।
ਹੂੰ ਜੀ ਬਿਲਕੁਲ ਜੀ। ਤੇ ਗੋਡਿਆਂ ਦੀ ਸੋਜਿਸ਼ ਹੋ ਗਈ ਜੀ, ਉਹਦੇ ਬਾਰੇ ਵੀ ਗੱਲ ਕਰਨੀ ਹੈ। ਵੈਰੀਕੋਜ਼ ਜਿਹੜੀਆਂ ਨਸਾਂ ਹੁੰਦੀਆਂ ਨੇ ਉਹਦੇ ਬਾਰੇ ਵੀ ਗੱਲ ਕਰਨੀ ਹੈ। ਗੋਡਿਆਂ ਦੀ ਸੋਜ ਉਹ ਵੀ ਪਰੇਸ਼ਾਨ ਕਰ ਦਿੰਦੀ ਹੈ, ਉਹਦੇ ਬਾਰੇ ਜ਼ਰੂਰ ਦੱਸੋ ਜੀ।
ਜਿਹੜੀ ਨਾ ਇੱਕ ਧਰਮਿੰਦਰ ਜੀ ਮੈਂ ਹੁਣੀ ਇਹ ਹੱਥ 'ਚ ਫੜਿਆ, ਮੇਰਾ ਫਰਜ਼ ਬਣਦਾ ਚੀਜ਼ਾਂ ਮੈਂ ਦੱਸਾਂ।
ਹੂੰ
ਇਹ ਲੇਪ ਹੈ, ਇਹ ਨਾ ਪਾਊਡਰ ਹੈ ਜੀ, ਦੇਖਿਓ ਧਿਆਨ ਨਾਲ।
ਹੂੰ
ਇਹ ਇੱਕ ਇਸ ਤਰ੍ਹਾਂ ਦਾ ਪਾਊਡਰ ਹੈ ਧਰਮਿੰਦਰ, ਜੇ ਆਪਾਂ ਇਹਨੂੰ ਲੈ ਕੇ 2 ਚਮਚੇ ਐ ਪਾਣੀ 'ਚ ਘੋਲ ਕੇ ਇਹਦਾ ਪੇਸਟ ਬਣਾ ਲਈਏ। ਵੈਸੇ ਤਾਂ ਪਾਣੀ ਦੀ ਬਜਾਏ ਜੇ ਇਹਨੂੰ ਤਿਲਾਂ ਦੇ ਤੇਲ 'ਚ ਬਣਾਇਆ ਜਾਵੇ, ਬਹੁਤ ਮਜ਼ੇਦਾਰ ਪੇਸਟ ਬਣਦਾ।
ਹੂੰ
ਇਹਦਾ ਪੇਸਟ ਬਣਾ ਲਓ, ਉਹਦੇ ਵਿੱਚ ਪੰਚਮ ਹਲਦੀ ਜਿਹੜੀ ਅਸੀਂ ਦਿੰਦੇ ਹਾਂ, ਉਹ ਹਲਦੀ ਵੀ ਪਾ ਲਓ ਅੱਧਾ ਕੁ ਚਮਚਾ, ਸੋਨੇ 'ਤੇ ਸੁਹਾਗਾ।
ਹੂੰ
ਹੁਣ ਇਹਦੇ ਵਿੱਚ ਆਲਰੇਡੀ ਪਈ ਹੋਈ ਹੈ ਲਾਕਸ਼ਾ ਗੂਗਲ, ਫਿਰ ਇਹਦੇ ਵਿੱਚ ਪਿਆ ਹੋਇਆ ਕਾਲਾ ਗੂੰਦ ਦਾ ਐਕਸਟ੍ਰੈਕਟ, ਫਿਰ ਇਹਦੇ ਵਿੱਚ ਪਿਆ ਹੋਇਆ ਆਪਣਾ
ਹੂੰ ਹੂੰ
ਪਿਪਰਾਮੈਂਟ, ਇਹਨੂੰ ਠੰਡਾ ਰੱਖਦਾ, ਥੋੜ੍ਹਾ ਜਿਹਾ ਕੂਲ ਕੂਲ ਰੱਖਦਾ। ਫਿਰ ਇਹਦੇ 'ਚ ਪੁਨਰਨੋਵਾ, ਪੰਚਮ ਹਲਦੀ, ਪੰਚਮ ਹਲਦੀ ਆਲਰੇਡੀ ਪਈ ਹੋਈ ਹੈ, ਅਲੱਗ ਤੋਂ ਪਾਉਣ ਦੀ ਲੋੜ ਨਹੀਂ, 10% ਪਈ ਹੋਈ ਹੈ। ਇਹਨੂੰ ਤੁਸੀਂ ਪੇਸਟ ਬਣਾ ਕੇ ਨਾ ਜੀ ਜਦੋਂ ਗੋਡੇ 'ਤੇ ਰਾਤ ਨੂੰ ਮਲਦੇ ਹੋ, ਜਿਹੜੀ ਨਾ ਗੋਡੇ 'ਤੇ ਸੋਜ ਰਹਿੰਦੀ ਹੈ, ਥੱਲੇ ਗੰਢ ਜਿਹੀ ਨਹੀਂ ਬਣ ਜਾਂਦੀ, ਲੱਡੂ ਜਿਹਾ ਬਣ ਜਾਂਦਾ ਜਿਨ੍ਹਾਂ ਦੇ, ਇਹ ਅਸੀਂ ਦਿੰਦੇ ਹਾਂ ਕਿ ਉਹਨੂੰ ਥੱਲੇ ਲਾ ਕੇ ਨਾ ਪੇਸਟ। ਬਹੁਤ ਅਸੀਂ ਲੋਕਾਂ ਦਾ ਦੇਖਿਆ, ਪਹਿਲਾਂ ਫਿਰ ਇਹ ਬਣਾਉਣਾ ਪਿਆ ਕਿਉਂਕਿ ਉਹ ਖਤਮ ਹੀ ਨਹੀਂ ਸੀ ਹੁੰਦਾ। ਇਹ ਲੇਪ ਜਦੋਂ ਲਾਇਆ ਲੋਕਾਂ ਦੇ ਤਾਂ ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਇਆ। ਔਰ ਇਹ ਲੇਪ ਜਿਹੜਾ ਅਗਲੀ ਵਾਰ ਯਾਦ ਨਾਲ ਮੰਗ ਲਿਓ, ਕਾਲਾ ਗੂੰਦ ਲੇਪਮ ਹੈ, ਇਹਨੂੰ ਅਸੀਂ ਲਿਖਿਆ ਹੋਇਆ ਕਿ ਇੰਸਟੈਂਟ joint pain reliever. ਅਤੇ ਇਹ ਜਿਹੜੀਆਂ ਵੇਨਸ ਥੱਲੇ ਇਕੱਠੀਆਂ ਹੋ ਜਾਂਦੀਆਂ ਨੇ, ਜਿਵੇਂ ਇੱਥੋਂ ਆਪਾਂ ਕਹਿੰਦੇ ਨਾ ਗੋਡੇ 'ਚੋਂ ਕਾਰਟੀਲੇਜ ਥੱਲੇ ਲੀਕ ਹੋ ਗਿਆ, ਮਤਲਬ ਨੀ ਟੀਅਰਸ ਹੋ ਗਿਆ, ਉਹਦੇ ਵਿੱਚੋਂ ਜਿਹੜਾ ਨਿਕਲ ਕੇ ਥੱਲੇ ਇਕੱਠਾ ਹੁੰਦਾ ਹੈ, ਇਹ ਉਹਨੂੰ ਮੈਲਟ ਕਰ ਬਹੁਤ ਫਾਇਦਾ ਕਰਦਾ।
ਜੀ ਜੀ। ਤੇ ਜਾਂਦੇ ਜਾਂਦੇ ਵੈਰੀਕੋਜ਼ ਨਸਾਂ ਬਾਰੇ ਵੀ ਕੋਈ ਹੱਲ ਦੱਸ ਦਿਓ ਜੀ।
ਹਾਂ, ਇੱਕ ਮੈਂ ਹੋਰ ਦੱਸਣਾ ਸੀਗਾ, ਇੱਕ ਕਾਲੇ ਗੋਂਦ ਤੋਂ ਨਾਭੀ ਤੇਲ ਬਣਿਆ ਜੀ। ਇਹ ਵੀ ਬਲ ਜਿਨ੍ਹਾਂ ਦੀ ਪੂਰੀ ਸਰੀਰ ਆਕੜ ਜਾਂਦਾ, ਦੁਖਦਾ ਰਹਿੰਦਾ, ਇਕੱਲਾ ਇਕੱਲਾ ਬਦਨ ਦਾ, ਨਾੜਾਂ ਨਾੜਾਂ 'ਚ, ਜਿਹੜਾ ਕਹਿੰਦੇ ਨਾੜ ਨਾੜ 'ਚ ਦਰਦ ਹੁੰਦਾ, ਉਹਨਾਂ ਵਾਸਤੇ ਇਹ ਕਾਲੇ ਗੋਂਦ ਦਾ ਨਾਭੀ ਤੇਲ ਹੈ। ਇਹ ਧੁੰਨੀ 'ਚ ਲਾਉਣਾ ਹੁੰਦਾ। ਇਹ ਸਭ ਤੋਂ ਬੈਸਟ ਔਰ ਸਭ ਤੋਂ ਚੀਪ ਪ੍ਰੋਡਕਟ ਬਣਿਆ, ਸਸਤਾ, ਜਿਹੜਾ ਕਿ ਬਹੁਤ ਰਿਲੀਫ ਦਿੰਦਾ। ਬਜ਼ੁਰਗਾਂ ਦੇ ਜੇ ਤੁਸੀਂ ਲਾਓਗੇ ਉਹ ਤੁਹਾਨੂੰ ਅਸੀਸਾਂ ਦੇਣਗੇ। ਹਾਂ, ਜਿਹੜੀ ਗੱਲ ਵੈਰੀਕੋਜ਼ ਵੇਨਸ ਦੀ ਕੀਤੀ ਆ, ਉਹਦੇ 'ਚ ਇਹ ਨਾਭੀ ਤੇਲ ਬਹੁਤ ਕੰਮ ਕਰਦਾ। ਦੂਸਰਾ, ਕਿਉਂਕਿ ਨਾਭੀ 'ਚ ਲੱਗਿਆ ਹੋਇਆ ਤੇਲ ਨਾਲ ਸਾਡੀਆਂ ਜਿਹੜੀਆਂ 70,000 ਦੀਆਂ ਨਾੜੀਆਂ ਨੇ ਸਰੀਰ ਦੇ ਵਿੱਚ, ਇੱਕ ਇੱਕ ਨਾੜੀ ਨੂੰ ਲੁਬਰੀਕੇਟ ਕਰਨ 'ਚ ਮਦਦ ਕਰਦਾ। ਤਾਂ ਇਹਦੇ ਨਾਲ ਅਸੀਂ ਇੱਕ ਦਿੰਦੇ ਹਾਂ ਵੈਰੀਕੋਜ਼ ਮਸਾਜ ਆਇਲ। ਇਹਨਾਂ ਜਿਹੜੀਆਂ ਲੱਤਾਂ ਦੇ ਉੱਤੇ ਜਿਵੇਂ ਨੀਲੀਆਂ ਨੀਲੀਆਂ ਨਾੜਾਂ ਜਿਹੀਆਂ ਬਣ ਜਾਂਦੀਆਂ ਨੇ, ਇੱਥੇ ਬਣ ਗਈਆਂ, ਇੱਥੇ ਬਣ ਗਈਆਂ, ਸਪਾਈਡਰ ਵੇਨ ਕਹਿੰਦੇ ਆ ਉਹਨਾਂ ਨੂੰ। ਅਤੇ ਇੱਕ ਹੁੰਦੀਆਂ ਨੇ ਮੋਟੇ ਮੋਟੇ ਰੱਸਿਆਂ ਵਰਗੀਆਂ ਵੈਰੀਕੋਜ਼ ਵੇਨਸ, ਕਈ ਤਾਂ ਇੰਨੀਆਂ ਜ਼ਿਆਦਾ ਹੋ ਜਾਂਦੀਆਂ ਨੇ ਉਹਨਾਂ ਨੂੰ ਆਪਰੇਸ਼ਨ ਕਰਾਉਣਾ ਪੈਂਦਾ। ਕਈ ਥੋੜ੍ਹੀਆਂ ਜਿਹੀਆਂ ਹੁੰਦੀਆਂ ਨੇ ਕਿ ਪਾਣੀ ਹੈ, ਪਾਣੀ ਵਾਂਗੂ ਹੱਥ ਲਾਓ ਅਤੇ ਵਿੱਚ ਐਂ ਪਿੱਲ ਪਿੱਲ ਕਰੀ ਜਾਂਦੀਆਂ ਨੇ, ਉਹਨਾਂ ਨੂੰ ਇਹ ਤੇਲ ਖਤਮ ਕਰ ਦਿੰਦਾ। ਇਹਨੂੰ ਜੇ ਲਾਇਆ ਜਾਵੇ ਲਗਾਤਾਰ, ਤੇਲ ਨੂੰ ਮਲਿਆ ਜਾਵੇ, ਮਲਿਆ ਜਾਵੇ, ਮਲਿਆ ਜਾਵੇ, ਤਾਂ ਇਹ ਉਸ ਚੀਜ਼ ਨੂੰ ਫਿਨਿਸ਼ ਕਰਦਾ। ਇਹਦਾ ਨਾਮ ਹੈ ਵੀਕੋਜ਼ ਆਇਲ। ਅਤੇ ਨਾਲ ਇਹਦੇ ਇੱਕ ਕੈਪਸੂਲ ਦਿੰਦੇ ਆ, ਵੀਕੋਜ਼ ਕੈਪਸੂਲ, ਜਿਹੜਾ ਅੰਦਰੋਂ ਨਰਵ ਸਿਸਟਮ ਨੂੰ ਠੀਕ ਕਰਦਾ। ਇੱਕ ਇੱਕ ਪ੍ਰੋਡਕਟ ਜਿਹੜਾ ਹੈਗਾ ਗੌਰਮੈਂਟ ਤੋਂ ਸਰਟੀਫਾਈਡ ਆ, ਕੰਪਲੀਟ ਸਾਰੀਆਂ ਮੋਹਰਾਂ ਗੌਰਮੈਂਟ ਦੀਆਂ GMP certified ਜਿਹੜਾ ਹੈਗਾ ਉਹ ਲੱਗੀਆਂ ਹੁੰਦੀਆਂ ਨੇ। Manufacturing date, expiry date, manufacturing licence, ਸਭ ਚੀਜ਼ ਇਹਦੇ 'ਤੇ ਹੁੰਦੀ ਆ, ਤਾਂ ਕਿ ਆਪਣਾ ਕਿਸੇ ਦੇ ਨਾਲ ਵੀ ਕੋਈ ਵੈਰ ਵਿਰੋਧ ਨਾ ਰਹੇ, ਸਭ ਨੂੰ ਇਹ ਪਤਾ ਲੱਗੇ ਵੀ ਜੋ ਗੋਇਲ ਸਾਹਿਬ ਦੇ ਰਹੇ ਨੇ ਉਹ ਚੀਜ਼ ਬਿਲਕੁਲ ਸਾਡੀਆਂ ਅੱਖਾਂ ਸਾਹਮਣੇ ਆ, ਸਾਨੂੰ ਪਤਾ ਉਹਦੇ ਵਿੱਚ ਕੀ ਆ। ਅਤੇ ਇਹ ਵੀਕੋਜ਼ ਕੈਪਸੂਲ ਅਤੇ ਵੀਕੋਜ਼ ਆਇਲ ਜਿਹੜਾ ਹੈਗਾ, ਕਿਸੇ ਨੂੰ ਵੀ ਵੈਰੀਕੋਜ਼ ਪ੍ਰੋਬਲਮ ਹੈ ਉਹ ਇਹਨਾਂ ਨੂੰ ਯੂਜ਼ ਕਰਨਾ ਸ਼ੁਰੂ ਕਰ ਦਿਓ, ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣੇ ਰਿਜ਼ਲਟ ਆਉਂਦੇ।
ਬਿਲਕੁਲ ਗੋਇਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਤੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਕਿ ਜੋੜਾਂ ਦਾ ਦਰਦ, ਵੈਰੀਕੋਜ਼ ਨਸਾਂ ਦਾ ਹੱਲ ਕੀ ਕੱਢਣਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਧਰਮਿੰਦਰ ਜੀ।
ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜਾ ਇਹ ਸਾਡੇ ਇਸ ਜਾਣਕਾਰੀ ਭਰਪੂਰ ਪ੍ਰੋਗਰਾਮ ਨੂੰ ਦੇਖਦੇ ਨੇ, ਤੇ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਫਿਰ ਚਰਚਾ ਕਰਾਂਗੇ। ਆਗਿਆ ਦਿਓ, ਧੰਨਵਾਦ।